ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕਲੇਰਾਂ, ਇਹ ਪਿੰਡ ਧੂਰੀ ਦੇ ਬਿਲਕੁਲ ਨੇੜੇ ਹੈ, ਜ਼ਿਲ੍ਹਾ ਇਹਨੂੰ ਸੰਗਰੂਰ ਪੈਂਦਾ ਹੈ। ਸ਼ੇਰਪੁਰ ਤੇ ਮਲੇਰਕੋਟਲਾ ਇਹ ਵੀ ਇਹਦੇ ਨੇੜ ਬਿਲਕੁਲ ਰਹਿ ਜਾਂਦੇ ਆ, ਮਸਾਂ ਇਹਨਾਂ ਤੋਂ ਦੂਰੀ ਜਿਹੜੀ ਉਹ 12-15 ਕਿਲੋਮੀਟਰ ਹੋਊਗੀ। ਜਿਹੜੇ ਫਾਰਮ 'ਚੋਂ ਅੱਜ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਜੀ ਹੋਰਾਂ ਕੋਲ ਵਹਿੜਾਂ ਤੇ ਕੁਛ ਗਾਵਾਂ ਕਹਿ ਲਓ ਜਿਹੜੀਆਂ ਸੂਣ ਦੇ ਨੇੜ ਹੈ। ਜਿੰਨੇ ਨਗ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ ਸਾਰੇ ਦੇ ਸਾਰੇ ਵਿਕਾਊ ਹੈ। ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਇਹਨਾਂ ਚੋਂ ਬਹੁਤੀਆਂ ਗੱਭਣ ਸੂਣ ਦੇ ਨੇੜ ਹੈ, ਵਿੱਚੋਂ ਕੁਛ ਵਹਿੜਾਂ ਜਿਹੜੀਆਂ ਉਹ ਚੈੱਕ ਪਾਸ ਹੋਈਆਂ ਵੀਆਂ, ਕੁਛ ਚੈੱਕ ਪਾਸ ਹੋਣ ਵਾਲੀਆਂ, ਮਤਲਬ ਹਰੇਕ ਤਰ੍ਹਾਂ ਦਾ ਪਸ਼ੂ ਵਹਿੜਾਂ ਜਿਹੜੀਆਂ ਉਹ ਵਿਕਰੀ ਵਾਲੀਆਂ ਬਾਈ ਹੋਰਾਂ ਕੋਲ ਇਸ ਟਾਈਮ ਇੱਥੇ ਮੌਜੂਦ ਹੈ। ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ ਹੈ ਵੀ ਜਿਹਨੇ ਕੋਈ ਵਹਿੜ ਖਰੀਦਣੀ ਹੈ, ਕੋਈ ਗਾਂ ਖਰੀਦਣੀ ਹੈ, ਤਸੱਲੀ ਆਪ ਆ ਕੇ ਕਰੇ, ਆਪਦੀ ਸਮਝ ਨਾਲ ਖਰੀਦੇ। ਜੇ ਕੋਈ ਟੈਸਟ ਕਰਾਉਣ ਦੀ ਲੋੜ ਆ ਉਹ ਕਰਵਾ ਲੇ, ਜਾਂ ਜਿਹੜੀਆਂ ਅਸਰ ਵਹਿੜਾਂ ਹਜੇ ਗੱਭਣ ਨਹੀਂ ਹੋਈਆਂ ਹੁੰਦੀਆਂ ਉਹਨਾਂ ਨੂੰ ਅੰਦਰੋਂ ਚੈੱਕ ਕਰਾਉਣਾ, ਉਹ ਵੀ ਤੁਸੀਂ ਆਪਦੀ ਜਿਹੜਾ ਉਹ ਆਪਦੇ ਡਾਕਟਰ ਵੀਰ ਤੋਂ ਕਰਵਾ ਸਕਦੇ ਹੋ, ਉਹ ਤੁਸੀਂ ਆਪਦੀ ਸਮਝ ਵਰਤੋਗੇ। ਸੋ ਆਓ ਇਹਨਾਂ ਬਾਰੇ ਜਾਣਕਾਰੀ ਲਈਏ। ਕੁਛ ਕੁ ਵਹਿੜਾਂ ਦੇ, ਕੁਛ ਗਾਵਾਂ ਦੇ ਰੇਟ ਵੀਡੀਓ 'ਚ ਹੋ ਜਾਣਗੇ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਉਹ ਇੱਥੇ ਆ ਕੇ ਦੇਖ ਲੂਗਾ ਤੇ ਬਾਈ ਹੋਰਾਂ ਤੋਂ ਰੇਟ ਪੁੱਛ ਕੇ ਸੌਦਾ ਇੱਥੇ ਇਹਨਾਂ ਨਾਲ ਰਲਾ ਲੂਗਾ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਇੱਥੇ ਇਹਨਾਂ ਨੇ ਨਵਾਂ ਸ਼ੈੱਡ ਪਾਇਆ ਦੋਸਤੋ, ਤੇ ਇਸ ਤਰ੍ਹਾਂ ਇਸ ਸ਼ੈੱਡ ਦਾ ਡਿਜ਼ਾਈਨ ਆ, ਉੱਪਰ ਜਿਹੜੀਆਂ ਉਹ ਚਾਦਰਾਂ, ਪਰ ਖੇਤਾਂ 'ਚ ਪਾਉਣ ਕਰਕੇ ਕੋਈ ਇੱਥੇ ਗਰਮੈਸ਼ ਜਿਹੜੀ ਉਹ ਮਹਿਸੂਸ ਨਹੀਂ ਹੁੰਦੀ। ਹਾਲਾਂਕਿ ਅੱਜ ਬਾਰਿਸ਼ ਦਾ ਦਿਨ ਹੈ, ਫਿਰ ਵੀ ਬਾਈ ਦੱਸਦਾ ਵੀ ਇਹ ਖੇਤਾਂ 'ਚ ਖੁੱਲ੍ਹਾ ਹੋਣ ਕਰਕੇ ਕੋਈ ਗਰਮੀ ਨਹੀਂ ਹੈਗੀ ਇੱਥੇ। ਤੇ ਉਹ ਇਸ ਤਰ੍ਹਾਂ ਦਾ ਪ੍ਰੋਜੈਕਟ ਇੱਥੇ ਇੱਕ ਫਾਰਮ ਦੇ ਰੂਪ 'ਚ ਬਾਈ ਹੋਰਾਂ ਨੇ ਚਲਾਇਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸ ਦੇ ਬਾਈ ਆਪਣਾ।
ਨਾਮ ਵੀਰੇ ਜਸਪ੍ਰੀਤ।
ਜਸਪ੍ਰੀਤ ਬਾਈ, ਅੱਜ ਆਪਾਂ ਵਹਿੜਾਂ ਤੇ ਕੁਛ ਗਾਵਾਂ ਜਿਹੜੀਆਂ ਸੂਣ ਦੇ ਨੇੜੇ ਵਿਕਾਊ ਕੀਤੀਆਂ।
ਹਾਂਜੀ।
ਹੋਮ ਬਰੀਡ ਆ ਜਾਂ ਖਰੀਦੀਆਂ ਹੋਈਆਂ?
ਖਰੀਦੀਆਂ ਹੋਈਆਂ ਨੇ ਵੀਰੇ।
ਖਰੀਦੀਆਂ ਹੋਈਆਂ।
ਹਾਂਜੀ।
ਅੱਛਾ, ਇਹ ਖੇਤਾਂ ਦੇ ਵਿੱਚ ਜਿਹੜਾ ਬਣਾਇਆ, ਇਹ ਫਿਰ ਇਹਨੂੰ ਦੁੱਧ ਵਾਲਾ ਫਾਰਮ ਬਣਾ ਰਹੇ ਹੋ ਜਾਂ ਵਹਿੜਾਂ ਲਿਆ ਕੇ ਵੇਚ ਲਿਆ ਕਰਾਂਗੇ?
ਵਹਿੜਾਂ ਲਿਆ ਕੇ ਵੇਚ ਲਿਆ ਕਰਾਂਗੇ ਵੀਰੇ, ਜਿੰਨਾ ਚਿਰ ਆਪਣਾ ਹਜੇ ਮੈਨੇਜਮੈਂਟ ਨਹੀਂ ਪੂਰੀ ਆਉਂਦੀ।
ਠੀਕ ਹੈ, ਓਨਾ ਚਿਰ ਵਹਿੜਾਂ ਲਿਆਇਆ ਕਰਾਂਗੇ ਤੇ ਵੇਚ ਲਿਆ ਕਰਾਂਗੇ। ਅੱਛਾ, ਤੁਸੀਂ ਇੱਕ ਗੱਲ ਦੱਸ ਰਹੇ ਸੀ, ਜਿਵੇਂ ਇੱਧਰ ਸਾਈਲੇਜ ਤੁਸੀਂ ਕਾਫੀ ਤਕੜੇ ਪਿੱਟ ਦੋ ਬਣਾਏ ਹੋਏ ਆ।
ਹਾਂਜੀ।
ਇਹ ਫਿਰ ਵਹਿੜਾਂ ਖਰੀਦਣ ਦਾ ਆਈਡੀਆ ਕਿਵੇਂ ਆਇਆ ਕਿ ਮੱਕੀ ਆਪਦੀ ਹੁੰਦੀ ਹੈ?
ਮੱਕੀ ਆਪਦੀ ਹੁੰਦੀ ਹੈ ਵੀਰੇ।
ਠੀਕ ਹੈ।
ਹਾਂ।
ਉਹ ਇਹਨਾਂ ਨੂੰ ਖਵਾ ਕੇ ਤੇ ਰਾਜੀ ਹੋ ਜਾਣਗੀਆਂ ਤੇ
ਬਸ ਸਾਈਲੇਜ ਨਾਲ ਪਲ ਜਾਂਦੀਆਂ ਨੇ, ਬਾਕੀ ਵਧੀਆ ਫੀਡ ਫੂਡ ਪਾ ਲੈਂਦੇ ਆ ਸਮਾਨ।
ਠੀਕ ਹੈ।
ਹਾਂ।
ਤੇ ਉਹ ਤਿਆਰ ਕਰਕੇ ਉਵੇਂ ਵੇਚ ਦਿੰਦੇ?
ਹਾਂ, ਗੱਭਣ ਕਰਾ ਕੇ ਵੇਚ ਦਿੰਦੇ ਆਪਾਂ।
ਅੱਛਾ, ਗੱਭਣ ਕਰਾ ਕੇ ਵੇਚਦੇ ਹੋ।
ਹਾਂ।
ਅੱਛਾ, ਅੱਜ ਆਪਣੇ ਕੋਲ ਅੰਦਾਜ਼ਨ ਨਗ ਮੋਟਾ ਜਿਹਾ ਜੇ ਆਈਡੀਆ ਲਾਈਏ ਕਿੰਨੇ ਕੁ ਹੋਣਗੇ ਇੱਥੇ?
ਆਪਣੇ ਕੋਲੇ 25 ਕੁ ਨਗ ਹੋਣਗੇ ਵੀਰੇ।
25 ਨਗ ਹੋਣਗੇ।
ਹਾਂ।
ਇਹਨਾਂ ਚੋਂ ਬਹੁਤੀਆਂ ਗੱਭਣ ਹੀ ਹੈ?
ਹਾਂ ਵੀਰੇ, 60-70% ਗੱਭਣ ਹੀ ਨੇ।
ਵੇਚ ਸਾਰੀਆਂ ਹੀ ਦੇਣੀਆਂ?
ਸਾਰੀਆਂ ਹੀ ਵੇਚ ਦਾਂਗੇ ਵੀਰੇ।
ਠੀਕ ਹੈ।
ਹਾਂ।
ਅੱਛਾ, ਸ਼ੁਰੂਆਤ ਕਰਦੇ ਹਾਂ। ਇੱਕ ਲਾਲ ਰੰਗ ਦੇ ਵਿੱਚ ਲਾਲ ਚਿੱਟੇ ਡੱਬ ਵਾਲੀ ਵਹਿੜ ਫਿਰਦੀ ਹੈ ਪਹਿਲੇ ਨੰਬਰ ਤੇ।
ਹਾਂਜੀ ਹਾਂਜੀ।
ਇਹਨੂੰ ਮਾੜਾ ਇੱਧਰ ਨੂੰ ਬਾਈ ਹਿਲਾਈ ਅੱਗੋਂ ਇਹਨੂੰ। ਸੋ ਦੋਸਤੋ, ਵਹਿੜ ਤੁਹਾਨੂੰ ਪਹਿਲਾਂ ਦਿਖਾ ਦਈਏ, ਲਾਲ ਚਿੱਟੇ ਡੱਬ ਹੈ, ਇਹਦੇ ਸੀਮਨ ਦੀ ਡਿਟੇਲ ਵੀ ਬਾਈ ਕੋਲ ਹੈਗੀ ਹੈ, ਜਿਹੜਾ ਇਹਦੇ ਸੀਮਨ ਲੱਗਾ। ਬਾਈ ਇਹਦੀ ਡਿਟੇਲ ਬੋਲ ਦਿਓ ਜੀ।
ਇਹਦੇ ਵੀਰੇ 44/26 ਦਾ ਲੱਗਿਆ ਗਾ।
ਠੀਕ ਹੈ, ਕਿੰਨੀ ਤਰੀਕ ਦਾ ਇਹਦੀ AI ਹੋਈ ਵੀ ਹੈ ਕੁਛ?
ਇਹ 5/10/24 ਨੂੰ ਇਹ ਆਈ ਹੋਈ ਤੀ। 24।
5/10/2024 ਨੂੰ।
ਹਾਂਜੀ।
ਅੰਦਾਜ਼ਾ ਇਹ ਦਿਨ ਜਿਹੜਾ ਹੁਣ ਆਪਾਂ ਇਹਦੀ ਤਿਆਰੀ ਦੇਖਦੇ ਹਾਂ, 5-7 ਦਿਨ ਹੀ ਲੈਂਦੀ ਲੱਗਦੀ ਹੈ।
ਬਸ ਮੈਂ ਇੰਨੇ ਕੀ ਲਊ ਵੀਰੇ।
ਠੀਕ ਹੈ, ਪਹਿਲਾ ਸੂਆ ਸੂਣਾ ਨੇ?
ਹਾਂ ਹਾਂ ਵੀਰੇ, ਫਸਟ ਲੱਗਦੇ ਸੀ।
ਠੀਕ ਹੈ, ਕੀ ਡਿਮਾਂਡ ਰਹੂਗੀ ਇਹਦੀ, ਕੀ ਰੇਟ ਕਰਦੇ ਹੋ?
ਰੇਟ ਇਹਦਾ ਬਈ ਫੋਨ ਤੇ ਕਰ ਲਾਂਗੇ ਹਨਾ।
ਇਹਦਾ ਰੇਟ ਫੋਨ ਤੇ ਹੋਊਗਾ?
ਹਾਂ।
ਠੀਕ ਹੈ, ਇਹਦਾ ਰੇਟ ਦੋਸਤੋ ਫੋਨ ਤੇ ਹੋਣਾ। ਬਾਈ ਅੱਗੋਂ ਫੇਰ ਹਿਲਾ ਦੀ ਇਹਨੂੰ। ਸੋ ਇੱਕ ਡੱਬੀ ਲਾਲ ਚਿੱਟੇ ਡੱਬਾਂ ਵਾਲੀ ਵੈੜ ਤੁਸੀਂ ਦੇਖੋ ਬਾਈ ਇੱਧਰ।
ਇਹਦੇ ਬਈ 44/26 ਲੱਗਿਆ, ਉਹਦੇ ਬੱਚੇ ਵੀ ਲਾਲ ਚਿੱਟੇ ਹੀ ਆਉਂਦੇ ਨੇ 44/26 ਦੇ।
ਅੱਛਾ, ਤਾਂ ਹੀ ਲਵਾਇਆ ਉਹ।
ਹਾਂ
ਠੀਕ ਹੈ, ਸੋ ਇਹ ਵੈੜ ਦੇਖੋ ਦੋਸਤੋ, ਸੋਹਣੀ ਵੈੜ ਹੈ, ਚੰਗਾ ਥਣ ਹੈ, ਉਸੇ ਤਰ੍ਹਾਂ ਹਵਾਨਾ ਹੈ। ਇਹ ਪਹਿਲਾ ਸੂਆ ਸੂਗੀ ਤੇ ਚਾਰ ਦੰਦ ਹੈ ਮੂੰਹ ਦੇ ਵਿੱਚੋਂ।
ਹਾਂਜੀ।
ਬਾਈ ਇਹਨੂੰ ਹਿਲਾ ਵਿੱਚ ਜਾ ਕੇ ਮਾੜਾ ਇੱਧਰ ਨੂੰ ਦਿਖਾਈਏ ਵੈੜ ਨੂੰ। ਸੋ ਬਾਕੀ ਵੀ ਇੱਥੇ ਵੈੜਾਂ ਦੀ ਡਿਟੇਲ ਤੁਹਾਨੂੰ ਦੱਸਦੇ ਜਾਵਾਂਗੇ। ਸੋ ਬਾਕੀ ਤੁਸੀਂ ਆ ਕੇ ਪਾਸ ਕਰ ਲਓਗੇ ਜਿਹੜਾ ਨਗ ਤੁਸੀਂ ਖਰੀਦਣਾ ਹੈ, ਜਿਹੜਾ ਤੁਹਾਨੂੰ ਸੋਹਣਾ ਲੱਗੇ, ਰੰਗ ਰੂਪ ਜਾਂ ਬਰੀਡ ਕੁਆਲਿਟੀ ਜਿੱਦਾਂ ਦੀ ਲੱਗਦੀ ਤੁਸੀਂ ਉਹਦੇ ਹਿਸਾਬ ਤੇ ਖਰੀਦਣਾ। ਜਾਣ ਦੇ ਬਾਈ, ਕੋਈ ਗੱਲ ਨਹੀਂ। ਹਵਾਨਾ ਫਿਟਿੰਗ ਵਾਲਾ ਪਰ ਹਜੇ ਦਿਨ ਇਸ ਵੈੜ ਨੇ ਲੈ ਜਾਣੇ। ਇਹ ਪਹਿਲੇ ਨੰਬਰ ਤੇ ਵੈੜ ਤੁਸੀਂ ਦੇਖ ਲਓ, ਇਹ ਬਿਲਕੁਲ ਤਿਆਰੀ 'ਚ ਹੀ ਹੈ, 5-4 ਦਿਨ ਲਊਗੀ ਸੂਣ ਦੇ ਵਿੱਚ। ਹਵਾਨੇ ਦਾ ਰੁੱਖ ਤੁਸੀਂ ਦੇਖ ਲਿਆ। ਇਹਦਾ ਰੇਟ ਫੋਨ ਤੇ ਹੈ। ਇਹ ਤੋਂ ਬਾਅਦ ਚ ਬਾਈ ਆਪਾਂ ਹੁਣ ਇਧਰੋਂ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਜਾਂ ਨਹੀਂ, ਜਿਹੜੀ ਉਹ ਵੈੜ ਹੋਰ ਹੈ ਇੱਕ ਤਿਆਰੀ 'ਚ ਹੈ ਬਿਲਕੁਲ?
ਹਾਂ ਵੀਰੇ, ਉਹ ਤਿਆਰੀ ਚ ਹੈਗੀ।
ਉਹ ਬਾਈ ਹਿਲਾਈ ਇਹਨੂੰ, ਰੈੱਡ ਤੋਂ ਜਿਹੜੀ 3 ਨੰਬਰ ਤੇ ਆ। ਹਾਂ, ਹੁਣ ਅੱਗੇ ਨੂੰ ਹੋਈ ਹੈ ਇਹ।
ਆਹ ਵੱਡੀ ਰੁੰਦਰਾ।
ਇਹਦੀ ਕੀ ਡਿਟੇਲ ਹੈ ਬਾਈ?
ਇਹ ਵੀਰੇ ਆਪਾਂ ਜਿੱਥੋਂ ਲਿਆਂਦੀ ਤੀ, ਉਹਨਾਂ ਨੇ ਆਪਾਂ ਨੂੰ ਐਂ ਕਹਿ ਦੀ ਵੀ ਇਹ ਪਾਰਕਰ ਬੁੱਲ ਦੀ ਆ।
ਅੱਛਾ।
ਹਾਂ, ਆਪਾਂ ਇਹਦੇ ਲਾਇਆ ਹੋਇਆ ਹੈਮਰ ਸੈਕਸਡ ਸੀਮਨ।
ਅੱਛਾ, ਹੈਮਰ ਸੈਕਸਡ, ਪਹਿਲਾ ਸੂਆ ਹੀ ਸੂਣਾ ਇਹਨੇ ਵੀ?
ਹਾਂ, ਪਹਿਲਾ ਸੂਣਾ ਵੀਰੇ ਨੇ, ਇਹ ਵੀ ਚਾਰ ਦੰਦ ਆ।
ਠੀਕ ਹੈ,
ਇਹ 12/10/24 ਨੂੰ ਆ ਇਹ ਆਈ ਹੋਈ ਵੀ ਇਹਦੀ।
12/10/24 ਨੂੰ। ਸੋ ਦੋਸਤੋ AI ਦੀ ਡੇਟ ਨਾਲ ਬੋਲੀ ਜਾਂਦੇ ਆ, ਮਹੀਨੇ ਆਪ ਬਣਾ ਲਿਓ, ਦਿਨ ਕਿੰਨੇ ਰਹਿੰਦੇ ਹੋ ਤੁਸੀਂ ਬਣਾ ਲਿਓ।
ਚੱਲ ਪੁੱਤ ਚੋਦ ਦੀ ਉੱਥੇ।
ਦੋਸਤੋ ਇਹ ਵੈੜ ਹੁਣ ਤੁਸੀਂ ਦੇਖ ਲਓ ਵੀ ਇਹ ਕਿਉਂਕਿ ਪੱਠਿਆਂ ਦਾ ਲਾਲਚ ਹੈ ਇਹਨਾਂ ਨੂੰ ਚੰਗੀ ਤਿਆਰ।
ਵੇਟ ਬੂਟ ਬਹੁਤ ਆ ਬਾਈ, ਹੈਵੀ ਆ, ਵੱਡੇ ਪੇਟ ਵਾਲੀ ਆ, ਜਾਣੀ ਵਧੀਆ ਦੁੱਧ ਦਊ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਰੇਟ ਵੀਰੇ 1.30। ਹਾਂ ਹਾਂ।
1,30,000 ਇਹਦਾ ਰੇਟ ਹੈ। ਠੀਕ ਹੈ ਦੋਸਤੋ, 3 ਨੰਬਰ ਤੇ ਖੜੀ ਹੈ ਤੇ 1,30,000 ਰੇਟ ਹੈ। ਬਾਕੀ ਜਿਹੜੀਆਂ ਬਾਈ ਤੂੰ ਕੋਲ ਚਲਾ ਜਾ ਇਹਨਾਂ ਦੇ ਤੇ ਡਿਟੇਲ ਤੇ ਰੇਟ ਨਾਲ ਬੋਲਦਾ ਜਾਈਂ, ਜਿਹੜੀ ਦਾ ਵੀ ਬੋਲਣਾ, ਜੇ ਕੋਈ ਫੋਨ ਤੇ ਰੱਖਣਾ ਰੇਟ ਉਹ ਤੇਰੇ ਹਿਸਾਬ ਤੇ ਹੋਊਗਾ।
ਰੇਟ ਬਾਈ ਫੋਨ ਤੇ ਹੀ ਰੱਖ ਲਾਂਗੇ ਸਾਰੀਆਂ ਦੇ।
ਫੋਨ ਤੇ ਰੱਖ ਲਾਂਗੇ, ਚਲੋ ਠੀਕ ਹੈ।
ਹੋਰ
ਦੱਸ ਦੇ ਬਾਈ ਫਿਰ ਇਹਨਾਂ ਦੀ ਡਿਟੇਲ ਦੱਸ ਦੇ।
ਆ ਬਾਈ ਆਹਾ, ਇਹ ਮਿਕਸ ਬਰੀਡ ਆਹ, ਇਹਦੇ ਵੀ ਦਿਨ ਨੇੜੇ ਲੱਗੇ ਹੋਏ ਨੇ, 20 ਕੁ ਦਿਨ ਰਹਿੰਦੇ ਹੋਣਗੇ ਇਹਦੇ।
ਠੀਕ ਹੈ ਦੋਸਤੋ,
ਹਾਂ, ਇਹ ਆਨਾ ਆਉਣੀ ਆ ਗੱਬਣ ਦਾ, ਆਪਾਂ ਨੂੰ ਪਤਾ ਨਹੀਂ ਕਿਹੜੇ ਤੋਂ ਆ ਇਹ।
ਠੀਕ ਹੈ ਦੋਸਤੋ, ਕ੍ਰੋਸ ਬਰੀਡ ਹੈ ਤੇ ਪੂਛ ਇਹਦੀ ਟੁੱਟੀ ਹੋਈ ਹੈ।
ਇਹ ਗੱਬਣ ਹੀ ਲਈ ਹੋਈ ਆਪਣੀ। ਹਾਂ,
ਆ ਇਦੋਂ ਅੱਗੇ ਜਿਹੜੀ ਵੱਛੀ ਬਾਈ?
ਇਹਦੇ ਨਾਲ ਹੀ ਬਾਈ ਜਰਸੀ ਦੀ ਖੜੀ ਆ। ਇਹ ਆਪਾਂ ਜਿਹਤੋਂ ਲਈ ਤੀ, ਉਹਨਾਂ ਨੇ ਕਿਹਾ ਇਹ ਆਪਣੇ ਫਰਵਾਹੀ ਨਾਲ ਹੀ ਆ ਪਿੰਡ, ਉੱਥੋਂ ਲਈ ਤੀ।
ਠੀਕ ਹੈ,
ਇਹ ਪ੍ਰੀਤ ਬੁੱਲ ਦੀ ਕਹਿ ਕੇ ਦਿੱਤੀ ਹੋਈ ਆਪਾਂ ਨੂੰ।
ਠੀਕ ਹੈ,
ਇਹਦੇ ਆਪਾਂ ਸੈਕਸਡ ਲਾਇਆ ਹੋਇਆ 41/146 ਦਾ।
ਠੀਕ ਹੈ,
ਇਹ 29/11/24 ਨੂੰ ਇਹ ਆਈ ਹੋਈ ਵੀ ਆ।
29/11/24 ਨੂੰ।
ਹਾਂ, 41/146 ਸੈਗ ਦਾ ਗਾ।
ਸੋ ਦੋਸਤੋ ਇਹ ਦੇਖ ਲਓ ਤੁਸੀਂ ਕਾਫੀ ਕਲਰ 'ਚ।
ਇਹ ਮੰਨ ਤਕਰੀਬਨ 7 ਮਹੀਨਿਆਂ ਦੀ ਗੱਭਣ ਹੋ ਗਈ।
ਠੀਕ ਹੈ ਬਾਈ, ਰੇਟ ਇਹਦਾ ਵੀ ਫੋਨ ਤੇ ਹੀ ਫਿਰ ਰੱਖਾਂਗੇ।
ਹਾਂ, ਫੋਨ ਤੇ ਹੀ ਰੱਖ ਲਾਂਗੇ ਬਾਈ।
ਠੀਕ ਹੈ, ਇਹਦੋਂ ਅੱਗੇ ਜਿਹੜੀਆਂ ਦੋ ਵੈੜਾਂ ਖੜੀਆਂ ਬਾਈ?
ਇਹਦੇ ਅੱਗੇ ਵੀਰੇ ਜਿਹੜੀ ਉਹ ਖੜੀ ਆ ਨਾਲ ਵਾਲੀ ਆਹ, ਆਹ ਵੈੜ 2 ਨੰਬਰ, ਇਹ ਆਪਾਂ ਨੂੰ ਦੱਸ ਕੇ ਦਿੱਤੀ ਤੀ ਆਕਾਸ਼ਦੀਪ ਦੀ ਫਾਰਮ ਚੋਂ ਲਈ ਤੀ ਆਪਾਂ।
ਹੂੰ ਹੂੰ ਠੀਕ ਹੈ।
ਇਹ ਆਪਾਂ 44/33 ਤੋਂ ਗੱਭਣ ਕਰਾਈ ਵੀ ਆ 24/1/25 ਨੂੰ।
24/1/25 ਨੂੰ।
ਹਾਂ ਹਾਂਜੀ।
ਠੀਕ ਹੈ, 40433 ਤੋਂ। ਠੀਕ ਹੈ, ਇਹਦੇ ਨਾਲ ਇੱਕ ਵੈੜ ਹੋਰ ਤੁਸੀਂ ਦੱਸਦੇ, ਇਹਦੇ ਮਗਰਲੇ ਪਾਸੇ ਖੜੀ ਹੈ ਤੁਹਾਡੇ ਬਾਈ, ਦੇਖਿਓ ਮਾੜਾ।
ਆਹ ਬਾਈ,
ਇਹ ਜੋੜਾ ਲਿਆ ਸੀਗਾ ਤੁਸੀਂ ਇੱਕ ਥਾਂ ਤੋਂ?
ਹਾਂ ਇਹ ਜੋੜਾ ਲਿਆ ਦੀ ਬਾਈ ਇਕੱਠਾ।
ਹੂੰ ਇਹਦੀ ਹੂੰ
ਇਹ 44/32 ਤੋਂ ਗੱਭਣਾ। ਇਹ ਆਪਣੀ, ਇਹ ਵੀ ਯਾਰ ਉਹਨਾਂ ਨੇ ਦੱਸੀ ਤੀ, ਉਹ ਦੂਜੀ ਕਾਪੀ ਤੇ ਲਿਖੀ ਹੋਈ ਕਿਹੜੇ ਦੀ ਆ ਇਹ ਆਪ।
ਠੀਕ ਹੈ, ਇਹ ਕਿੰਨੇ ਚਿਰ ਦੀ ਗੱਭਣ ਹੋ ਗਈ AI?
ਇਹ 8/3/24 ਨੂੰ।
8/3/24 ਨੂੰ।
ਹਾਂਜੀ।
ਸੋ ਦੋਸਤੋ ਇਹ AI ਦੀ ਤਰੀਕ ਦੱਸ ਰਹੇ ਆ, ਮਹੀਨੇ ਤੁਸੀਂ ਬਣਾ ਲਓ।
ਇਹ ਸ਼ਾਇਦ ਉਹਨਾਂ ਨੇ ਦੱਸਿਆ ਸੀ ਸ਼ਾਇਦ ਕੋਈ ਟਰਨਾਡੋ ਜਾਂ ਕੋਈ ਇਹੋ ਜਿਹਾ ਦੀ ਜਿਹਦੀ ਹੈਗੀ ਸੀ ਇਹ।
ਠੀਕ ਹੈ, ਠੀਕ ਹੈ, ਉਹ ਲਿਖਿਆ ਹੋਊਗਾ।
ਹਾਂ ਲਿਖਿਆ ਹੋਇਆ ਆਪਣਾ ਉਹਦੇ ਤੇ।
ਠੀਕ ਹੈ, ਕੁਛ ਹੋਰ ਵੱਛੀਆਂ ਹੈਗੀਆਂ ਬਾਈ, ਜਿਵੇਂ ਇਹ ਵੱਛੀ ਪਿੱਛੇ ਹਟੀ ਹੈ ਜਿਹੜੀ, ਇਹ ਕਿੰਨੇ?
ਹਾਂ ਇਹ ਆ ਵੀਰੇ ਜਿਹੜੀ ਪਿੱਛੇ ਹਟੀ ਹੈਗੀ, ਇਹ 28/2/25 ਨੂੰ ਗੱਭਣਾ, ਬੈਫ ਦਾ ਅਲਾਪ ਨਹੀਂ ਹੈਗਾ ਵੀ ਉਹ ਤੋਂ ਆ ਇਹ
ਹੂੰ ਠੀਕ ਹੈ, ਠੀਕ ਹੈ, 28/2/25 ਨੂੰ ਕਨਫਰਮ ਹੋ ਗਈ, ਚੈੱਕ ਪਾਸ ਕਰਾ ਲਈ।
28/2/25 ਨੂੰ ਕਨਫਰਮ ਆ ਵੀਰੇ, ਚੈੱਕ ਕਰਾ ਕੇ ਲੈ ਕੇ ਜਾਵੇ ਯਾਰ ਜਿਹੜਾ ਵੀ ਬੰਦਾ ਲੈ ਕੇ ਜਾਂਦਾ।
ਠੀਕ ਹੈ, ਠੀਕ ਹੈ, ਦੰਦੋਂ ਕਿਵੇਂ ਇਹ?
ਦੰਦੋਂ ਖੀਰੀ ਆ ਵੀ ਇਹ, ਉਹ ਵੀ ਦੋਨੇ ਖੀਰੀਆਂ ਨੇ ਜਿਹੜੀਆਂ ਜੋੜਾ ਪਹਿਲਾਂ ਦਿਖਾਇਆ।
ਠੀਕ ਹੈ ਦੋਸਤੋ, ਉਹ ਵੀ ਖੀਰੀਆਂ ਦਾ।
ਹਾਂ ਦੰਦੋਂ ਖੀਰੀਆਂ ਨੇ।
ਠੀਕ ਹੈ ਦੋਸਤੋ, ਅਲਾਪ ਬੁੱਲ ਦਾ ਸੀਮਨ ਲੱਗਾ, ਦੰਦੋਂ ਖੀਰੀ ਹੈ, AI ਦੀ ਡੇਟ ਬਾਈ ਨੇ ਬੋਲਤੀ ਹੈ। ਇੱਕ ਹੋਰ ਵੈੜ ਬਾਈ ਉਰਲੇ ਪਾਸੇ ਨੂੰ ਆ ਰਹੀ ਹੈ।
ਇਹਨੂੰ ਵੀਰੇ ਹਜੇ 1 ਮਹੀਨਾ ਹੋਇਆ।
ਅੱਛਾ, ਇੱਕ ਮਹੀਨਾ ਹੋ ਗਿਆ, ਇਹ ਤਾਂ ਫਿਰ ਅਜੇ ਖਾਲੀ ਚ ਹੀ ਮੰਨੀ ਜਾਊਗੀ, ਚੈੱਕ ਪਾਸ ਅਜੇ ਹੋਣਾ ਇਹਨੇ।
ਠੀਕ ਆ। ਹਾਂ ਬਾਈ ਹਾਂ।
ਠੀਕ ਹੈ, ਇਹ ਤੋਂ ਅੱਗੇ ਬਾਈ ਕੁਛ ਵੱਛੀਆਂ ਖੜੀਆਂ ਇਸ ਸਾਈਡ ਤੇ, ਤਿੰਨ ਮੇਰੇ ਖਿਆਲ ਚ ਨਗ ਹੈਗੇ ਆ, ਇੱਕ ਵੱਡੀ ਗਾਂ ਵੀ ਹੈ।
ਇਹ ਬੱਸੀਆਂ ਦੀ ਵੀਰੇ ਏਜ ਹੈਗੀ ਆ 12 ਕੁ ਮਹੀਨੇ, 13 ਮਹੀਨੇ ਆ।
ਠੀਕ ਹੈ,
ਇੱਕ ਦੀ ਘੱਟ ਹੋਊ ਜਿਹੜੀ ਵਿਚਾਲੇ ਖੜੀ ਆ, ਵੱਡੀ ਬੈੜ ਦੇ ਨਾਲ ਖੜੀ ਆ ਜਿਹੜੀ, ਉਹ 10 ਕੁ ਮਹੀਨਿਆਂ ਦੀ ਹੋਊ।
ਠੀਕ ਹੈ, ਠੀਕ ਹੈ,
ਖੀਰੀਆਂ ਨੇ ਤਿੰਨੇ, ਕਨਫਰਮ ਹੈਗਾ, ਕੋਈ ਉਹੀ ਨਹੀਂ ਵੀ ਉਹੀ ਮਹੀਨਿਆਂ ਦੀਆਂ ਕਹੀਆਂ ਨੇ ਆਪਾਂ।
ਠੀਕ ਹੈ, ਸਹੀ ਹੈ। ਠੀਕ ਹੈ, ਸੋ ਦੋਸਤੋ ਦੰਦੋਂ ਖੀਰੀਆਂ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਦਾ, ਪੱਠੇ ਖਾ ਰਹੀਆਂ, ਮੂੰਹ ਇਹਨਾਂ ਦੇ।
ਹਾਂ
ਬਾਈ ਹਲਾਈ ਮਾੜਾ ਇੱਕ ਕਰਕੇ, ਡੱਬੀ ਵੱਛੀ ਪਹਿਲੇ ਨੰਬਰ ਵਾਲੀ ਇੱਧਰ ਨੂੰ ਤੱਕ ਦੇ। ਇਸ ਤਰ੍ਹਾਂ ਦੋਸਤੋ ਇਹਨਾਂ ਨੂੰ ਤੁਸੀਂ ਦੇਖ ਲਓ, ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ ਜਿਹੜਾ ਨਗ ਖਰੀਦਣਾ ਚਾਹੋ।
ਆਹ ਬਰੂਟ ਦੀ ਆ ਵੀਰੇ, ਆਪਾਂ ਨੂੰ ਕਹਿ ਕੇ ਦਿੱਤੀ ਸੀ ਆਹ।
ਅੱਛਾ ਇਹ ਠੀਕ ਹੈ, ਬਰੂਟ ਬੁੱਲ ਦੀ ਦੱਸਿਆ।
ਹਾਂ
ਇੱਕ ਹੁਣ ਜਿਹੜੀ ਵੱਛੀ ਇੱਧਰ ਆ ਰਹੀ ਹੈ ਬਾਈ, ਇਹ ਵੱਛੀ ਵੀ
ਇਹ ਯਾਰ ਇਹ ਭੁੱਲ ਗਏ ਅਸੀਂ ਯਾਰ ਵੀ ਕਿਹੜੇ ਦੀ, ਕਿਸੇ ਦੀ ਬਹੁਤ ਵਧੀਆ ਕਿਸੇ ਉਹਦੀ ਕਿਹਾ ਦੀ ਇਹ ਬੁੱਲ ਦੀ।
ਅੱਛਾ ਚਲੋ ਹੈ ਜਾਣੀ ਉਹ ਖਰੀਦੀਆਂ ਹੋਈਆਂ ਆਪਣੀਆਂ।
ਹਾਂ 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 ਖਰੀਦੀਆਂ ਹੋਈਆਂ ਨੇ ਵੀਰੇ।
ਸੋ ਦੋਸਤੋ ਹੈ ਖਰੀਦੀਆਂ ਹੋਈਆਂ, ਬੁੱਲ ਬਾਈ ਕਹਿੰਦਾ ਵੀ ਦੱਸੇ ਸੀਗੇ, ਕਈ ਵਾਰ ਨਾਮ ਨਹੀਂ ਧਿਆਨ 'ਚ ਰਹਿੰਦੇ।
ਹਾਂਜੀ ਹਾਂ।
ਸੋ ਇਹ ਤਿੰਨ ਵੱਛੀਆਂ ਛੋਟੀ ਉਮਰ ਦੀਆਂ। ਜਿਹੜੀ ਇਹ ਵੱਡੀ ਵਹਿੜ ਫਿਰਦੀ ਹੈ ਬਾਈ, ਇਹ ਕਿਵੇਂ ਹੈ?
ਇਹਦੇ ਵੀ ਬਾਈ 1.5 ਕੁ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, ਮੁੜ ਕੇ ਇਹਨੇ ਕੁਛ ਨਹੀਂ ਕਰਿਆ, ਹੀਟ ਚ ਆਈ ਨਹੀਂ ਹੈਗੀ, ਤਕਰੀਬਨ ਗੱਭਣ ਰਹਿ ਗਈ ਹੋਊਗੀ ਇਹ।
ਅੱਛਾ, ਇਹ ਦੰਦੋਂ ਕਿਵੇਂ ਹੋਊਗੀ? ਠੀਕ ਹੈ, ਦੰਦੋਂ ਕਿਵੇਂ ਇਹ?
ਦੰਦੋਂ ਚਾਰ ਦੰਦਾ ਬਾਈ।
ਅੱਛਾ, ਚਾਰ ਦੰਦ।
ਹਾਂ ਵੱਡੀ ਬਹੁਤ ਆ ਬਾਈ ਬਸ, ਇਹ ਵੀ ਵਧੀਆ ਊਂ ਬਰੀਡ ਚ।
ਠੀਕ ਹੈ ਦੋਸਤੋ, ਇਹ ਵੱਡੀ ਗਾਂ ਵਾਂਗੂ ਹੈ। ਹੂੰ ਇਸ ਸਾਈਡ ਤੇ ਜਿਹੜੀਆਂ ਵਹਿੜਾਂ ਬਾਈ,
ਇਹ ਵੀਰੇ ਹੈਗੀਆਂ ਨੇ ਕੁਛ ਤਾਂ ਇੱਥੇ 2 ਮਹੀਨਿਆਂ ਦੀਆਂ ਗੱਭਣ ਨੇ, 2 ਤੋਂ ਪਲੱਸ ਵੀ ਨੇਗੀਆਂ ਕੁਛ ਦਿਨ, ਕੁਛ 1 ਮਹੀਨੇ ਕੁ ਦੀ ਆ।
ਠੀਕ ਹੈ, ਚੈੱਕ ਪਾਸ ਨਹੀਂ ਹੋਈਆਂ।
ਚੈੱਕ ਪਾਸ ਨਹੀਂ ਹਜੇ ਕਰਾਈਆਂ, ਕਰਵਾ ਲਵੇ ਜਿਹੜੇ ਬੰਦੇ ਨੇ ਲੈ ਕੇ ਜਾਣੀਆਂ ਨੇ।
ਠੀਕ ਹੈ, ਮਾੜਾ ਇਹਨਾਂ ਨੂੰ ਹਿਲਾ ਦੀ ਬਾਈ, ਫਿਰ ਆਪਾਂ ਤੋਕੜ ਗੱਭਣ ਗਾਂ ਸੀ ਉਸ ਸਾਈਡ ਤੇ ਉਹ ਦਿਖਾਵਾਂਗੇ।
ਆਪਾਂ ਨੂੰ ਤਕਰੀਬਨ ਕਨਫਰਮ ਹੋ ਜਾਂਦਾਗਾ ਆਪਣੇ ਲਵੇ ਸਾਰੇ ਪਸ਼ੂ ਨਾ 20 ਤੋਂ 22 ਦਿਨਾਂ ਦੇ ਵਿੱਚ ਦੁਬਾਰਾ ਹੀਟ ਚ ਆਈ ਜਾਂਦੀਆਂ ਨੇ ਬੱਸੀਆਂ।
ਹੂੰ ਅੱਛਾ,
ਹਾਂ ਜਿਹੜੀਆਂ ਨਹੀਂ ਰਹਿੰਦੀਆਂ ਹੈਗੀਆਂ।
ਠੀਕ ਹੈ।
ਹਾਂ
ਸੋ ਦੋਸਤੋ ਇਹ ਬਾਈ ਹੋਰਾਂ ਨੂੰ ਆਸ ਹੈ ਵੀ ਇਹ ਗੱਭਣ ਰਹਿ ਜਾਣਾ ਇਹਨਾਂ ਨੇ ਇਹ।
ਹੈਗੀਆਂ ਨੇ ਵੀਰੇ ਤਕਰੀਬਨ। ਬਾਕੀ ਜਿਹਨੇ ਲੈ ਕੇ ਜਾਣੀਆਂ ਨੇ, ਪੈਸੇ ਲਾਉਣੇ ਨੇ, ਉਹ ਆਪਦਾ ਚੈੱਕ ਕਰਾਵੇ।
ਠੀਕ ਹੈ, ਅੱਜ ਕਿਉਂਕਿ ਵੀਡੀਓ ਦੋ ਦੂਰ ਏਰੀਏ 'ਚ ਵੀਡੀਓ ਬਣਾਉਣ ਆਉਣੇ ਆ ਤਾਂ ਸਾਰੇ ਪਸ਼ੂ ਦਿਖਾਤੇ, ਵੇਚਣੇ ਸਾਰੇ ਹੀ ਆ ਨਗ। ਜਿਵੇਂ ਜਿਵੇਂ ਗੱਭਣ ਚੈੱਕ ਪਾਸ ਹੋਈ ਜਾਣਗੀਆਂ, ਉਸ ਹਿਸਾਬ ਤੇ ਸੌਦੇ ਤੁਸੀਂ ਕਰ ਲਿਓ। ਵੀਡੀਓ ਦੇਖ ਕੇ ਤੁਸੀਂ ਡੇਟ ਨੋਟ ਕਰ ਲਿਓ, ਅੱਜ ਤੋਂ 10 ਦਿਨਾਂ ਨੂੰ ਬਹੁਤੀਆਂ ਵਹਿੜਾਂ ਇਹਨਾਂ ਚੋਂ ਵੀ ਕਨਫਰਮ ਹੋ ਜਾਣਗੀਆਂ, ਚੈੱਕ ਪਾਸ ਹੋ ਜਾਣਗੀਆਂ।
ਸਾਡੇ ਅੰਦਾਜ਼ੇ ਨਾਲ ਬਾਈ ਗੱਭਣ ਹੀ ਨੇਗੀਆਂ, ਮੈਨੂੰ ਪਤਾ।
ਅੱਛਾ, ਠੀਕ ਹੈ।
ਹਾਂ।
ਇੱਕ ਉਧਰ ਤੋਕੜ ਗੱਭਣ ਗਾਂ ਸੀਗੀ, ਆਪਾਂ ਉਹ ਦਿਖਾਉਣੀ ਹੈ। ਸੋ ਦੋਸਤੋ, ਇਹ ਜਿਹੜੀ ਕ੍ਰਾਸ ਟੁੱਟੀ ਪੂਛ ਵਾਲੀ ਤੁਹਾਨੂੰ ਗਾਂ ਵਹਿੜ ਕਿਹਾ ਸੀ, ਉਹ ਤੁਸੀਂ ਹੁਣ ਦੇਖ ਲਓ, ਇਹਦਾ ਫੇਸ ਸਾਹਮਣੇ ਆ ਗਿਆ। ਇਹਦੇ ਸਾਹਮਣੇ ਇੱਕ ਵਹਿੜ ਦਿਸਦੀ ਹੈ ਬਾਈ, ਕਿੰਨੇ ਚਿਰ ਦੀ ਗੱਭਣ ਗਾਂ?
ਇਹ ਵੀ ਬਾਈ ਬੈਫ ਦੇ ਅਮਰਪਾਲ ਤੋਂ ਗੱਭਣ ਆ, 22/2/25 ਨੂੰ।
22/2/25 ਨੂੰ।
ਹਾਂਜੀ, ਚੈੱਕ ਪਾਸ ਹੈ।
ਸੋ 22 ਤਰੀਕ ਤੇ ਦੂਜਾ ਮਹੀਨਾ ਸੀ।
ਸੈਕਸਡ ਤੋਂ ਆ ਬਾਈ ਇਹ।
ਅੱਛਾ, ਸੈਕਸਰ ਤੋਂ ਦੁੱਧ ਦਿੰਦੀ ਹੈ ਜਾਂ ਨਹੀਂ?
ਨਾ ਬਾਈ, ਦੁੱਧੋਂ ਡਰਾਈ ਕਰਤੀ।
ਦੁੱਧੋਂ ਡਰਾਈ ਹੈ।
ਇਹ 20-22 ਲੀਟਰ ਦਿੰਦੀ ਤੀ, ਇਹ ਵੀ ਦਿੰਦੀ ਸੀਗੀ।
ਅੱਛਾ।
ਇਹ ਅਸੀਂ ਚੋਣ ਦੇ ਮਾਰਿਆਂ ਨਹੀਂ, ਬਸ ਟਿਊਬਾਂ ਭਰ ਕੇ ਡਰਾਈ ਕਰੀਆਂ ਨੇਗੀਆਂ।
ਅੱਛਾ, ਇੱਥੇ ਫਿਰ ਮਸ਼ੀਨ ਨਹੀਂ ਲਾਈ ਮਿਲਕ ਮਸ਼ੀਨ?
ਨਾ, ਉਰੇ ਨਹੀਂ ਮਸ਼ੀਨ ਲਾਈ ਬਈ, ਘਰੇ ਰੱਖੀਆਂ ਹੋਈਆਂ ਨੇ ਦੁੱਧ ਵਾਸਤੇ ਦੋ ਚਾਰ ਬਾਹ ਘਰੇ ਆਪਦਾ ਪੀਣ।
ਅੱਛਾ, ਠੀਕ ਹੈ। ਇਹਨੂੰ ਬਈ ਹੱਕੀਂ ਮਾੜਾ ਇੱਧਰ ਨੂੰ। ਸੋ ਇਹ ਗਾਂ ਦੇਖ ਲਿਓ ਦੋਸਤੋ, ਗੱਭਣ, ਇਹ ਚੈੱਕ ਪਾਸ ਹੈ। 22/2/25 ਨੂੰ, ਮਤਲਬ 22 ਤਰੀਕ ਤੇ ਦੂਜੇ ਮਹੀਨੇ 'ਚ ਇਹਦੀ AI ਹੋਈ ਹੈ। ਤੋਕੜ ਗੱਭਣ ਗਾਂ ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਜਾਣ ਦੇ ਬਈ ਉਧਰ ਨੂੰ, ਕੋਈ ਗੱਲ ਨਹੀਂ, ਕੰਟੈਕਟ ਵੀਰ ਨਾਲ ਕਰ ਲਿਓ। ਨਗ ਹਰੇਕ ਤਰ੍ਹਾਂ ਦਾ ਦੱਸੋ, ਪਰ ਤਸੱਲੀ ਤੁਸੀਂ ਆ ਕੇ ਕਰਨੀ ਹੈ। ਬਹੁਤੇ ਪਸ਼ੂ ਸੀਗੇ ਰੇਟ।
ਇਹਨਾਂ ਨੂੰ ਵੀਰੇ ਉਰੇ ਲਿਆਂਦੀਆਂ ਨੂੰ ਆਪਣੇ ਕੋਲੇ ਕਿਸੇ ਨੂੰ 2 ਮਹੀਨੇ ਹੋ ਗਏ, ਕਿਸੇ ਨੂੰ 4, ਸਾਰੀਆਂ ਤਕਰੀਬਨ 5.5 ਮਹੀਨਿਆਂ ਤੋਂ ਨੇ।
ਹੂੰ। ਅੱਛਾ, ਠੀਕ ਹੈ।
ਇੱਕ ਵੀ ਪਸ਼ੂ ਨਵਾਇਆ ਨਹੀਂ ਆਪਾਂ ਜਿੱਦਾਂ ਦੀਆਂ ਲਿਆਂਦੀਆਂ ਨੇ।
ਅੱਛਾ, ਜਿੱਦਾਂ ਦਾ ਇੱਥੇ ਜਗ੍ਹਾ ਬਣਾ ਲਈ।
ਪਰ ਹਾਂ, ਜਿੱਦਾਂ ਦੀ ਇੱਕ ਵਾਰੀ ਵੀ ਨਵਾਈਆਂ ਨਹੀਂ, ਕਿਸੇ ਤੇ ਵੀ ਹੁਣ ਤੱਕ ਗੋਹਾ ਨਹੀਂ ਜੰਮਿਆ ਉਵੇਂ ਜਿਵੇਂ ਆਪਣੇ ਘਰਾਂ 'ਚ ਜੰਮਿਆ ਹੋਇਆ ਹੁੰਦਾ।
ਸਹੀ ਹੈ, ਉਵੇਂ ਠੀਕ ਹੈ। ਇਹ ਖੁੱਲੀਆਂ ਰਹਿੰਦੀਆਂ ਫਿਰ।
ਪ੍ਰੋਪਰ ਖੁਰਾਕ ਹੀ ਇੰਨੀ ਵਧੀਆ ਦਿੰਦੇ ਆਪਾਂ, ਜੰਮਦੇ ਨਹੀਂ ਬਈ, ਚਮਕ ਹੀ ਬਹੁਤ ਬਣੀ ਰਹਿੰਦੀ ਆ ਪਸ਼ੂਆਂ ਤੇ।
ਠੀਕ ਹੈ। ਸੋ
ਹਾਂ, ਜਦੋਂ ਵੱਡੀ ਵੱਡੀ ਲੂਈ ਚੜ ਜਾਂਦੀ ਉਹਨਾਂ ਤੇ ਗੋਹਾ ਜੰਮਦਾ ਬਈ।
ਉਦੋਂ ਜੰਮਦਾ। ਸੋ ਦੋਸਤੋ, ਇਹ ਗਾਵਾਂ ਤੇ ਵਹਿੜਾਂ ਜਿਹੜੀਆਂ ਵਿਕਰੀ ਵਾਲੀਆਂ ਸੀ, ਨਗ ਬਹੁਤੇ ਹੈ, ਤਸੱਲੀ ਤੁਸੀਂ ਕਰ ਲਿਓ। ਰੇਟ ਜਿਹੜੇ ਉਹ ਫੋਨ ਦੇ ਉੱਤੇ ਹੀ ਹੈ, ਆਈਡੀਆ ਜਾਂ ਤੁਹਾਨੂੰ ਦੇਤਾ, ਬਾਕੀ ਤੁਸੀਂ ਕੋਲੋਂ ਆ ਕੇ ਦੇਖਿਓ ਇਹਨਾਂ ਚੋਂ ਜਿਹੜਾ ਨਗ ਤੁਹਾਨੂੰ ਜੱਚਦਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।